Janhetaishi, TRP नहीं, भरोसा आपका।
ਕੀ ਨਾਂ ਕੀ ਵੀਰੇ ਆਪਣਾ?
ਸ਼ਾਲਦੀਪ ਸਿੰਘ।
ਕਿਹੜਾ ਪਿੰਡ ਹੈ?
ਰਿਆਲੀ ਕਲਾਂ।
ਇਹ ਜਿਹੜਾ ਉਦੋਂ ਵਾਲੀ ਖੁਰਦ ਦੇ ਪੁਲ ਤੇ ਹਾਦਸਾ ਵਾਪਰਿਆ, ਤੁਹਾਡੀ ਮਤਲਬ ਤੁਹਾਨੂੰ ਸੱਟਾਂ ਸੁੱਟਾਂ ਲੱਗੀਆਂ?
ਹਾਂਜੀ, ਉਹ ਮੇਰੀ ਲੱਤ ਫ੍ਰੈਕਚਰ ਹੋ ਗਈ ਹੈ।
ਕੀ ਕਾਰਨ ਕੀ ਹਾਦਸੇ ਦਾ?
ਕਾਰਨ ਇਹੋ ਹੀ ਆ, ਵੇਖ ਲਓ ਵੀ ਰੋਡ ਤੋਂ ਆਪਾਂ ਤਾਂ ਹੌਲੀ ਆਉਣ ਡੇ ਸੀ, ਇਨੋਵਾ ਗੱਡੀ ਵਾਲਾ ਮਾਰ ਕੇ ਤੇ ਭੱਜ ਗਿਆ ਪਰਲੇ ਬੰਨੇ ਸਾਈਡ, ਬੈਕ ਸਾਈਡ ਲੈ ਗਿਆ।
ਤੁਸੀਂ ਕਿੱਥੋਂ ਆ ਰਹੇ ਸੀ?
ਆਪਾਂ ਚੋਲਾ ਸਾਹਿਬ ਮੇਲਾ ਵੇਖਣ ਗਏ।
ਅੱਛਾ, ਤੇ ਇੱਥੋਂ ਉਦੋਂ ਵਾਲੀ ਪੁਲ ਤੇ ਜਦੋਂ ਪਹੁੰਚੇ?
ਹਾਂਜੀ।
ਮੋਟਰਸਾਈਕਲ ਤੇ ਸਵਾਰ ਸੀ ਤੁਸੀਂ?
ਹਾਂਜੀ, ਹਾਂਜੀ।
ਕਿੰਨੇ ਜਾਣੇ?
ਆਪਾਂ ਦੋ ਜਣੇ।
ਠੀਕ ਹੈ। ਤੇ ਉਹ ਜਿਹੜੀ ਗੱਡੀ ਦੀ ਪਛਾਣ ਹੈਗੀ ਤੁਹਾਨੂੰ?
ਹਾਂਜੀ।
ਕੀ ਹੈਗਾ ਕੋਈ ਨੰਬਰ ਕੋਈ?
ਹੈਗਾ।
ਤੇ ਤੁਸੀਂ ਕੋਈ 108 ਨੂੰ ਜਾਂ ਕਾਲ ਕੀਤੀ ਹੈ?
ਆ 2 ਘੰਟੇ ਹੋ ਗਏ ਜੀ ਉਹ। 2 ਘੰਟੇ ਹੋ ਗਏ ਮੈਨੂੰ ਸੱਟ ਲੱਗੀ ਨੂੰ।
ਕੋਈ ਪੁਲਿਸ ਪ੍ਰਸ਼ਾਸਨ ਨੂੰ ਕੀਤਾ ਫੋਨ ਤੁਸੀਂ?
ਅਜੇ ਆਇਆ ਨਹੀਂ ਕੋਈ। ਕੀਤਾ ਹੈਗਾ ਪਰ ਅਜੇ ਆਇਆ ਨਹੀਂ।
ਡੇਰਿਓਂ ਆਉਂਦੇ ਆ, ਸੇਵਾ ਹੀ ਉੱਥੇ ਸਾਡੇ ਲੰਗਰ ਲੱਗਦਾ ਨਾ।
ਅੱਛਾ।
ਸਾਡੇ ਆਪਣੇ ਉੱਦਾਂ ਜੀ ਵਾਲੇ ਵੀ ਨਾਲ ਆ ਗਏ ਆ। ਉੱਥੋਂ ਆਉਂਦੇ ਆ ਚੋਲਾ ਸਾਹਿਬ ਦੇ ਮੇਲੇ ਤੋਂ।
ਹਾਂਜੀ।
ਤੇ ਉੱਧਰੋਂ ਵੀ ਗੱਡੀ ਆਈ, ਅਸੀਂ ਵੀ ਆਉਂਦੇ ਹਾਂ। ਅਸੀਂ 40-50 ਦੀ ਸਪੀਡ ਤੇ ਜ਼ਰੂਰ ਹੈਗੇ ਆ, ਜ਼ਿਆਦਾ ਨਹੀਂ। ਤੇ ਉਹ ਸਗੋਂ ਅਸੀਂ ਵੱਜੇ ਤੇ ਉਹ ਗੱਡੀ ਵਾਲਾ ਮਾਰ ਕੇ ਸੁੱਟ ਗਿਆ ਤੇ ਉਹ ਭਜਾ ਲਈ ਉਹਨੇ ਗੱਡੀ ਬਸ। ਉਹਨੇ ਵੇਖਿਆ ਵੂਖਿਆ ਨਹੀਂ ਜੇ ਹੈਗਾ।
ਗੱਡੀ ਦੀ ਪਹਿਚਾਣ ਹੈਗੀ ਹੈ?
ਸਿਲਵਰ ਜੀ ਸੀ।
ਤੇ ਤੁਹਾਨੂੰ ਕਿੰਨੀਆਂ ਕੁ ਜਿਹੜੀਆਂ ਸੱਟਾਂ ਨੇ ਇਸ ਵੇਲੇ?
ਭਾਜੀ, ਚੂਲਾ ਜੇ ਤੇ ਪਸਲੀਆਂ ਦੇ ਅੰਦਰ ਸੱਟ ਲੱਗ ਗਈ ਜੇ। ਆਹ ਗੋਡਾ ਤੇ ਆਹ ਲੱਤ ਵੇਖ ਲਓ।
ਮੌਕੇ ਤੇ ਤੁਹਾਡੇ ਵਾਰਸ ਆਏ ਨੇ?
ਹਾਂਜੀ, ਉਹ ਆਏ ਜੇ।
ਕੀ ਮੰਗ ਕੀ ਕਰਦੇ ਆਪਾਂ?
ਮੰਗ ਭਾਜੀ ਇਹੋ ਹੀ ਵੀ ਹੁਣ ਸਾਡਾ ਇੰਨਾ ਵੇਖ ਲਓ, ਮੋਟਰਸਾਈਕਲ ਦਾ ਤੇ ਹੋਇਆ ਹੋਇਆ, ਮੋਟਰਸਾਈਕਲ ਦੀ ਛੱਡੋ, ਸਾਨੂੰ ਮਾੜਾ ਮੋਟਾ ਇਲਾਜ ਲੂਜ ਕਰਾ ਦਿਓ ਤੇ ਬਸ ਇਹੋ ਮੰਗ ਜੇ ਅਸੀਂ ਤੇ ਚਲੋ ਜੋ ਹੋਇਆ ਕੋਈ ਨਹੀਂ।
ਲੱਗਦਾ ਗੱਡੀ ਵਾਲੇ ਜਿਹਨੇ ਹਾਦਸਾ ਕੀਤਾ ਉਹਨੂੰ ਵੀ ਫੜਨਾ ਚਾਹੀਦਾ।
ਚਾਹੀਦਾ, ਹਾਂਜੀ। ਭਾਜੀ, ਉਹਨੇ ਤਾਂ ਕਿਹਾ, ਆਂਦਾ ਚੰਗੇ ਭਲੇ ਜੋ ਵੇਖ ਕੇ ਉਤਰ ਕੇ ਗੱਡੀ ਵੇਖੀ ਉਹਨੇ।
ਦੋਲੀ ਪਹੁੰਚੇ, ਕੀ ਹਾਦਸਾ ਵਾਪਰਿਆ ਜੀ?
ਐਕਸੀਡੈਂਟ ਹੋਇਆ ਭਾਜੀ ਤੇ ਰੋਡ ਸਾਈਡ ਐਕਸੀਡੈਂਟ ਹੋਇਆ।
ਕਿੰਨੇ ਜਣੇ ਦਾ ਹੋਇਆ ਜੀ?
ਹਾਂਜੀ।
ਕਿੰਨੇ ਜਣੇ ਆ?
ਇਹ ਦੋ ਜਣੇ ਆ।
ਠੀਕ ਹੈ, ਵੈਸੇ ਸੱਟਾਂ ਕਿੰਨੀਆਂ? ਬਹੁਤ ਜ਼ਿਆਦਾ ਹੀ ਨੇ?
ਸੱਟਾਂ ਕਾਫੀ ਨੇ, ਫ੍ਰੈਕਚਰ ਵੀ ਇੱਕ ਦੇ।
ਹਾਂਜੀ।
ਬਾਕੀ ਡਾਕਟਰ ਵੇਖਣ ਹਸਪਤਾਲ ਜਾ ਕੇ।
ਹੁਣ ਕਿਹੜੇ ਹਸਪਤਾਲ ਖੜ ਰਹੇ ਜੀ?
ਸਰਕਾਰੀ ਫਤਿਹਗੜ੍ਹ ਕੰਮ।
ਮੇਰਾ ਨਾਮ ਗੁਰਬਚਨ ਸਿੰਘ ਪਟਵਾਰੀ ਹੈ ਜੀ।
ਇਹ ਕਿਹੜਾ ਪਿੰਡ ਇਹ? ਉਦੋਵਾਲੀ?
ਉਦੋਵਾਲੀ ਖੁਰਦ ਜੀ।
ਇੱਕ ਉਦੋਵਾਲੀ ਇੱਕ ਹਾਦਸਾ ਵਾਪਰਿਆ ਸੀ ਮੋਟਰਸਾਈਕਲ ਸਵਾਰ ਦਾ, ਕੀ ਗੱਲਬਾਤ ਲੱਗਦੀ?
ਉਹ ਜੀ ਆਪਣਾ ਇੱਕ ਆਉਣ ਡੇ ਸੀ ਮੋਟਰਸਾਈਕਲ ਤੇ, ਤੇ ਗੱਡੀ ਵਾਲੇ ਨੇ, ਕਾਰ ਵਾਲੇ ਨੇ ਆਣ ਕੇ ਵਿੱਚ ਮਾਰ ਕੇ ਤੇ ਉਹ ਦੌੜ ਗਿਆ। ਉਹਨਾਂ ਦੇ ਕੋਲ ਵੀ ਨਹੀਂ ਖਲੋਤਾ।
ਇਹ ਨੌਜਵਾਨ ਮੇਲਾ ਵੇਖ ਕੇ ਆ ਰਹੇ?
ਹਾਂਜੀ, ਇਹ ਮੇਲਾ ਵੇਖ ਕੇ ਆ ਰਹੇ ਡੇਰਾ ਬਾਬਾ ਨਾਨਕ ਤੋਂ।
ਕਿੰਨੇ ਕੁ ਸੱਟਾਂ ਸੁੱਟਾਂ ਨੇ?
ਸੱਟਾਂ ਇੱਕ ਦੀ ਤਾਂ ਲੱਤ ਟੁੱਟ ਗਈ ਹੈ।
ਹਾਂਜੀ।
ਤੇ ਇੱਕ ਦੀਆਂ ਪਸਲੀਆਂ ਟੁੱਟ ਗਈਆਂ ਨੇ।
ਤੇ ਮੌਕੇ ਤੇ ਐਂਬੂਲੈਂਸ ਆਈ?
ਮੌਕੇ ਤੇ 108 ਆਈ ਹੈ।
ਹਾਂਜੀ।
ਤੇ ਉਹਨਾਂ ਨੂੰ ਆਹ ਲੱਦ ਕੇ ਤੇ ਭੇਜ ਦਿੱਤਾ ਹੈ।
ਕਿੱਥੋਂ ਦੇ ਵੈਸੇ ਦੱਸ ਰਹੇ ਨੇ ਜੀ?
ਇਹ ਰਿਆਲੀ ਭੰਗਾਲੀ ਦੇ ਦੱਸ ਰਹੇ ਨੇ ਆਪਣੇ ਆਪ ਨੂੰ।
ਹਾਂਜੀ। ਤੇ ਗੱਡੀ ਵਾਲਾ ਫੜਿਆ ਗਿਆ ਮੌਕੇ ਤੇ ਕਿ ਨਹੀਂ?
ਨਹੀਂ ਜੀ, ਗੱਡੀ ਵਾਲਾ ਤੇ ਦੌੜ ਗਿਆ ਲੈ ਕੇ ਗੱਡੀ।